ਜੀ ਤੁਸੀਂ ਵੀ ਲੱਗ ਪਏ ਸਿਮਰੇ, ਆ ਜਾ, ਆ ਜਾ, ਆ ਜਾ, ਪਾਸੇ ਨਾ ਖੜਾ ਵਿਸ਼ੇ ਚੱਲ। ਮੇਰੀ ਵੀਡੀਓ ਬਣਾਉਣ ਵਾਲਿਆਂ ਨੂੰ ਬੇਨਤੀ ਹੈ, ਸਾਈਡ ਤੇ ਹੋ ਕੇ ਖੜ ਜਾਓ, ਸਾਈਡ ਤੇ ਬਣਾਓ ਵੀਡੀਓ ਭਰਾ। ਸਾਰੇ ਮਿੱਤਰ ਪਿਆਰੇ ਜਿੰਨੇ ਵੀ ਵੀਡੀਓ ਆਏ ਆ, ਸਾਈਡ ਤੇ ਹੋ ਜਾਓ।
ਸਟਾਰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਦੋਦੇ ਦੇ ਨੌਜਵਾਨ ਧੰਨ ਧੰਨ ਬਾਬਾ ਧਿਆਨਦਾਸ ਜੀ ਦੇ ਮੱਥਾ ਟੇਕ ਕੇ ਪਿੰਡ ਹਰੀ ਕਲਾਂ ਗੇਮਾਂ 'ਚ ਜਾ ਰਹੇ ਨੇ ਤੇ ਵਾਹਿਗੁਰੂ ਸਾਰੇ ਨੌਜਵਾਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਸਾਰੇ ਨੌਜਵਾਨ ਜਿੱਤ ਕੇ ਆਉਣ ਤਾਂ ਜੋ ਪਿੰਡ ਦੋਦੇ ਦਾ ਨਾਂ ਰੋਸ਼ਨ ਹੋਵੇ ਜੀ। ਅੱਜ ਬਾਈ ਪਿੰਕਾ ਜਰਗ ਵੀ ਆ ਰਿਹਾ ਤੇ ਸਾਰੇ ਨੌਜਵਾਨ ਉਹਨੂੰ ਦੇਖਣ ਵੀ ਜਾ ਰਹੇ ਆ ਤੇ ਆਪਣੀ ਮਿਹਨਤ ਜਿਹੜੀ ਕਰਦੇ ਆ, ਖੇਡਣ ਵੀ ਜਾ ਰਹੇ ਆ ਤੇ ਸਾਰੇ ਨੌਜਵਾਨਾਂ ਦਾ ਧੰਨਵਾਦ ਤੇ ਜਿੱਤ ਕੇ ਤੁਹਾਡੀ ਵੀਡੀਓ ਬਣਾਵਾਂਗੇ ਤੇ ਬਾਬਾ ਧਿਆਨ ਦਾ ਚੜ੍ਹਦੀ ਕਲਾ ਬਖਸ਼ੇ।
ਬੋਲੇ ਸੋਹਣਿਆਲ।
ਖੋਸੇ ਵਰਗੇ ਸਾਡੇ ਵੀਰ ਹੈ, Gopi Khosa ਵਰਗੇ ਦੋਦਾ ਤੋਂ ਵਿਸ਼ੇਸ਼ ਪੰਜਾਹ ਜਣੇ, ਪੰਜਾਹ ਨੌਜਵਾਨਾਂ ਨੂੰ ਲੈ ਕੇ ਆਏ ਆ, ਇਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ। ਉਹਨਾਂ ਸਰਦਾਰਾਂ ਦੀਆਂ ਗੱਲਾਂ ਬਾਤਾਂ, ਕਹਾਣੀਆਂ ਆਪਣੇ ਖੂਨ ਦੇ ਵਿੱਚ ਰਚੀਆਂ ਹੋਈਆਂ ਨੇ। ਤੇ ਆਓ ਆਪਾਂ ਵਾਪਸੀ ਕਰੀਏ, ਪੰਜਾਬ ਦਾ ਡੀਐਨਏ ਕਿਹੜੇ ਪਾਸੇ ਨੂੰ ਤੁਰ ਪਿਆ। ਇਹਨਾਂ ਨੇ ਪੰਜਾਬ ਦਾ ਡੀਐਨਏ ਖਤਮ ਕਰਨਾ ਹੈ ਤੇ ਆਪਾਂ ਪੰਜਾਬ ਨੂੰ ਬਚਾਉਣਾ ਹੈ, ਉਸੇ ਬਚਾਉਣ ਦੀ ਲ- ਅਰਮਾਨ ਅਰਮਾਨ ਸਿੰਘ, ਗੁਰਵਿੰਦਰ ਸਿੰਘ ਕਾਨਿਆਵਾਲੀ, ਵਰਿੰਦਰ ਸਿੰਘ, ਜਸਵੀਰ ਸਿੰਘ ਹਰੀਕੇ ਕਲਾਂ, ਗਗਨਦੀਪ ਸਿੰਘ, ਗੁਰਤੇਜ ਸਿੰਘ ਹਰੀਕੇ, ਕਰਨਦੀਪ ਸਿੰਘ, ਗੁਰਤੇਜ ਸਿੰਘ ਹਰੀਕੇ ਕਲਾਂ, ਜਸ਼ਨਪ੍ਰੀਤ ਸਿੰਘ, ਹਰਦੀਪ ਸਿੰਘ ਚਹਿਲ ਫਰੀਦਕੋਟ, ਯੂਪੀ ਨਰੇਸ਼ ਕੁਮਾਰ ਕਪੂਰਾ। ਇਹ ਸਾਰੇ ਜਿਹੜੇ ਸਟਾਰਟਿੰਗ ਪੁਆਇੰਟ ਉੱਤੇ ਪਹੁੰਚ ਜਾਣ, ਜਿਨ੍ਹਾਂ ਦੇ ਨਾਮ ਬੋਲਿਆ ਜੀ, ਸਾਰੇ ਬੱਚੇ ਸਟਾਰਟਿੰਗ ਪੁਆਇੰਟ ਤੇ ਪਹੁੰਚ।
ਓਏ ਖਿੱਚ ਕੇ ਭੱਜੀ ਓਏ, ਭੱਜ ਗਏ, ਭੱਜ ਗਏ, ਖਿੱਚ ਕੇ ਭੱਜੀ, ਭੱਜ ਗਏ।
ਜਿਹੜੇ ਕੁਆਲੀਫਾਈ ਨਹੀਂ ਲੌਂਗ ਜੰਪ ਤੋਂ ਹੋ ਸਕੇ, ਵਾਪਸੀ ਹੋ ਜਾਣ ਦੋ ਦਿਨ ਵਾਸਤੇ। ਮਿੰਟ ਪਹੁੰਚ ਰਹੇ ਵੀਹ ਮਿੰਟਾਂ ਦੇ ਵਿੱਚ ਵਿੱਚ ਪਿੰਕਾ ਜਰਗ। ਵਾਲਿਆਂ ਨੂੰ ਪਤਾ ਹੈ ਕਿਉਂਕਿ ਕਿਸਾਨ ਜਿਵੇਂ ਜ਼ਬਾਨ ਵੱਲ
ਹਾਂਜੀ। ਹਾਂਜੀ।
ਸੋਸ਼ਲ ਮੀਡੀਆ ਦਾ ਚੰਗਾ ਕਦਮ
ਆਜੋ, ਮਿਲਦੇ ਆ, ਕੋਈ ਨਾ, ਆਜੋ ਭਾਈ, ਆਜੋ ਆਜੋ, ਇੱਥੇ ਆ, ਮਿਲਦੇ ਬਾਈ।
ਚੁਣਦਾ ਜ਼ਰੂਰ ਜਿਹੜਾ ਸਾਡੇ ਦਰਮਿਆਨ ਸਾਡਾ ਛੋਟਾ ਵੀਰ ਨੂੰ ਆਪਣੇ ਸਰੀਰ ਨੂੰ ਸਾਂਭ ਕੇ ਧੰਨਵਾਦ। ਜੇ ਗਤੀਵਿਧੀ ਕਰਨੀ ਆਪਣੇ ਬੱਚਿਆਂ ਨੂੰ ਕਿਸੇ ਤਰ੍ਹਾਂ ਦਾ ਜੇ ਪਲੇਟਫਾਰਮ ਦੇਣਾ ਤੇ ਇਸ ਤਰ੍ਹਾਂ ਦਾ ਦੇ ਦਿਓ ਜੋ ਆਉਣ ਵਾਲੇ ਸਮੇਂ ਦੇ ਵਿੱਚ ਬੱਚਾ ਆਪਣੇ ਸਰੀਰ ਨੂੰ ਸਾਂਭ ਸਕੇ। ਤੇ ਨੱਚਣ ਗਾਉਣ ਵਾਲੇ ਤਾਂ ਨਹੀਂ ਤੇ ਬਹੁਤ ਫਿਰਦੇ ਆ, ਉਹਨਾਂ ਦਾ ਪ੍ਰਦਰਸ਼ਨ ਕਰੋ ਸਰੀਰ ਦਾ, ਨਹੀਂ ਤੇ ਤੁਹਾਨੂੰ ਵੀ ਪਤਾ ਕਿਸ ਤਰ੍ਹਾਂ ਦੇ ਪ੍ਰਦਰਸ਼ਨ ਹੁੰਦੇ ਅੱਜ ਕੱਲ। ਦੇਖਦੇ ਦੇਖਦੇ ਇਕੱਲਾ ਤੁਰਿਆ ਸੀ ਰਾਹਾਂ ਤੇ, ਪਰ ਦੇਖਦੇ ਹੀ ਦੇਖਦੇ ਕਾਰਵਾਂ ਬਣ ਗਿਆ ਅੱਜ।
ਸਭ ਤੋਂ ਪਹਿਲਾਂ ਮੈਂ ਆਪਦੇ ਪਿੰਡ ਹਰੀਕੇ ਕਲਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਛੋਟੀ ਜਿਹੀ ਕੋਸ਼ਿਸ਼ ਕਰਨ ਦੇ ਬਾਵਜੂਦ ਮੇਰਾ ਐਡਾ ਵੱਡਾ ਸਾਥ ਦਿੱਤਾ, ਜਿਹਦੇ ਵਿੱਚ ਮੇਰੇ ਪਿੰਡ ਦੇ ਕਲੱਬ ਦੇ ਮੈਂਬਰ ਸਾਹਿਬਾਨ, ਸਾਰੀ ਕਲੱਬ ਜਿੰਨੇ ਵੀ ਆ, ਤੇ ਪੈਂਕੇ ਵੀਰ ਨੂੰ ਮੈਂ ਇੱਥੇ ਜੀ ਆਇਆਂ ਆਖਦਾ, ਜਿਹੜੇ ਸਾਡੇ ਛੋਟੇ ਜਿਹੇ ਸੱਦੇ ਤੇ ਕਬੂਲ ਕੀਤਾ। ਤੇ ਅਸੀਂ ਇੱਕ ਇੱਥੋਂ।
ਉਹ ਦੂਜੇ ਹਜ਼ਾਰ ਬੰਦੇ ਦੇ ਬਰਾਬਰ ਹੋਊਗਾ, ਕਿਉਂਕਿ ਚੰਗੀਆਂ ਚੀਜ਼ਾਂ ਦੇਖਣ ਵਾਲੇ ਲੋਕ ਬਹੁਤ ਘੱਟ ਨੇ, ਤੁਹਾਨੂੰ ਸਾਰਿਆਂ ਨੂੰ ਪਤਾ। ਤੁਸੀਂ ਇੱਕ ਇੱਕ, ਅੱਜ ਮੈਂ ਤੁਹਾਨੂੰ ਹਜ਼ਾਰ ਹਜ਼ਾਰ ਬੰਦੇ ਦੇ ਬਰਾਬਰ ਦੇਖਦਾ, ਤੁਸੀਂ ਇਹ ਦੇਖ ਲਓ ਵੀ ਇੱਕ ਬੰਦਾ ਤੇ ਹਜ਼ਾਰ ਕਿੰਨੇ ਬਣ ਜਾਣਗੇ, ਕਿਉਂਕਿ ਅੱਗੇ ਵਧਣ ਵਾਲੇ ਜਨੂਨੀ ਮੁੰਡੇ ਕੁੜੀਆਂ ਤੇ ਨੌਜਵਾਨ ਬਹੁਤ ਘੱਟ ਚੁੱਕੇ ਨੇ, ਬਹੁਤ ਘੱਟ ਗਏ ਆ। ਤੁਸੀਂ ਜਿੰਨੇ ਖੜੇ ਹੋ, ਤੁਸੀਂ ਕੁਛ ਨਾ ਕੁਛ ਤਾਂ ਆਪਣੀ ਜ਼ਿੰਦਗੀ ਵਿੱਚ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਸਿੱਖਣਾ ਚਾਹੁੰਦੇ ਹੋ, ਜਿਹੜਾ ਤੁਸੀਂ ਇੱਥੇ ਅੱਜ ਮੈਨੂੰ ਸੁਣਨ ਆਏ ਹੋ ਜਾਂ ਮੇਰੀਆਂ ਜੋ ਅਸੀਂ ਇਵੈਂਟ ਆਰਗੇਨਾਈਜ਼ ਕਰ ਰਹੇ ਹਾਂ ਤੁਸੀਂ ਦੇਖਣ ਆਏ ਹੋ। ਤੇ ਬਾਕੀ ਜਿੰਨੇ ਸੱਜਣ ਮਿੱਤਰ ਫੋਟੋਆਂ ਕਰਾਉਣਗੇ ਮੇਰੇ ਨਾਲ, ਉਹਨਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਦੋਂ ਤੁਸੀਂ ਕਿਸੇ ਬੰਦੇ ਨੂੰ ਆਈਡਲ ਮੰਨਦੇ ਹੋ, ਉਹਦੇ ਨਾਲ ਫੋਟੋ ਜ਼ਰੂਰੀ ਨਹੀਂ ਹੁੰਦੀ। ਜ਼ਰੂਰੀ ਹੁੰਦਾ ਵੀ ਤੁਸੀਂ ਜਦੋਂ ਉਹ ਬੰਦੇ ਦੀ ਸੋਚ ਲੈ ਜਾਂਦੇ ਹੋ ਨਾਲ। ਮੈਂ ਤੁਹਾਡੇ ਨਾਲ ਫੋਟੋ, ਤੁਹਾਡੇ ਫੋਨ 'ਚ ਮੇਰੀ ਫੋਟੋ ਹੋਵੇ ਨਾ ਹੋਵੇ, ਤੁਹਾਡੇ ਦਿਮਾਗ ਦੇ ਵਿੱਚ ਮੇਰੀ ਇੱਕ ਸੋਚ ਜ਼ਰੂਰ ਹੋਵੇ ਜਿਹੜੀ ਅੱਜ ਤੁਹਾਡੇ ਨਾਲ ਆਪਾਂ ਗੱਲਾਂ ਕਰਨੀਆਂ ਨੇ। ਬਾਕੀ ਤਿੰਨ ਮੇਰੇ ਮੇਨ ਮੁੱਦੇ ਨੇ, ਮੇਨ ਰੌਲੇ ਨੇ, ਠੀਕ ਆ। ਮੈਂ ਚਾਹੁੰਦਾ ਕਿ ਇਹ ਚੀਜ਼ਾਂ ਹੋ ਜਾਣ, ਬਾਕੀ ਪ੍ਰਮਾਤਮਾ ਦੇ ਰੰਗ ਨੇ, ਤੁਹਾਡੀ ਜ਼ਿੰਦਗੀ ਤੁਹਾਡੇ ਹੱਥ ਆ, ਜੇ ਤੁਸੀਂ ਕਰਨਾ ਚਾਹੋਗੇ ਆਹ ਤਾਂ ਚੀਜ਼ਾਂ ਹੋਣਗੀਆਂ। ਪਹਿਲਾਂ ਤੁਸੀਂ ਸਾਰਿਆਂ ਨੇ ਦੇਖਿਆ ਵੀ ਕਿਵੇਂ ਨੌਜਵਾਨ ਆਪਣੇ ਨਸ਼ੇ ਦੇ ਵਿੱਚ ਗਏ ਨੇ। ਬਹੁਤ ਗੱਲਾਂ ਮੈਂ ਉਹਨਾਂ ਚੋਂ ਨਹੀਂ ਹੈਗਾ ਵੀ ਮੈਂ ਨਸ਼ੇ ਬਾਰੇ ਬੋਲ ਕੇ ਤੁਹਾਡੇ ਤੋਂ ਕੋਈ ਵਧੀਆ ਕਹਾਉਣਾ ਚਾਹੁੰਦਾ ਵੀ ਹਾਂ ਯਾਰ ਤੁਸੀਂ ਕਹੋਗੇ ਇੱਕ ਮੁੰਡਾ ਹੋਰ ਹੈਗਾ ਜਿਹੜਾ ਨਸ਼ੇ ਤੇ ਬੋਲਦਾ। ਪਰ ਇੱਕ ਤੁਹਾਨੂੰ ਮੈਂ ਚੀਜ਼ ਸਮਝਾਉਣਾ, ਕਹਿੰਦੇ ਹੁੰਦੇ ਨੇ ਵੀ ਜਿਹੜਾ ਲੋਹਾ ਨਾ, ਲੋਹੇ ਨੂੰ ਕੋਈ ਚੀਜ਼ ਨਹੀਂ ਖਾਰ ਸਕਦੀ। ਆਹ ਗੱਲ ਧਿਆਨ ਨਾਲ ਸੁਣ ਲਿਓ, ਲੋਹੇ ਨੂੰ ਕੋਈ ਚੀਜ਼ ਨਹੀਂ ਖਾਰ ਸਕਦੀ, ਜੇ ਉਹਨੂੰ ਖਾਰੂ ਤਾਂ ਉਹਦੀ ਜੰਗਾਲ ਖਾਰਦੀ ਆ। ਜਦ ਲੋਹਾ ਖੜ ਗਿਆ ਨਾ ਤਾਂ ਉਹਨੂੰ ਜੰਗਾਲੇ ਮਾਰ ਜਾਂਦਾ, ਲੋਹਾ ਖਤਮ ਹੋਣਾ ਸ਼ੁਰੂ ਹੋ ਜਾਂਦਾ। ਇਹੀ ਚੀਜ਼ ਹੋਈ ਆ ਆਪਣੀ ਨੌਜਵਾਨੀ ਦੇ ਨਾਲ, ਕਿਉਂਕਿ ਮੁੰਡਿਆਂ ਨੂੰ ਇਹੀ ਨਹੀਂ ਪਤਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਕੀ ਕੰਮ ਕਰਨਾ ਤੇ ਅਸੀਂ ਕਿੱਧਰ ਨੂੰ ਜਾਣਾ। ਜੇ ਤੁਹਾਨੂੰ ਇਹੀ ਨਹੀਂ ਪਤਾ ਵੀ ਤੁਸੀਂ ਕਰਨਾ ਕੀ ਆ, ਤਾਂ ਤੁਹਾਡੀ ਜਿਹੜੀ ਐਨਰਜੀ ਆ, ਬਾਹਰ ਸਾਰੇ ਇਵੈਂਟਾਂ ਦੇ ਵਿੱਚ ਅਸੀਂ ਦੱਸਿਆ ਵੀ ਜਿਹੜੀ ਹਿਊਮਨ ਦੀ, ਬੰਦੇ ਦੀ ਐਨਰਜੀ ਆ, ਇਹਨੇ ਕਿਤੇ ਨਾ ਕਿਤੇ ਨਿਕਲਣਾ ਹੁੰਦਾ। ਜੇ ਚੰਗੇ ਪਾਸੇ ਨਹੀਂ ਲੱਗੀ ਤਾਂ ਇਹਨੇ ਮਾੜੇ ਪਾਸੇ ਲੱਗ ਜਾਣਾ। ਇਹੀ ਆਪਣੇ ਪੰਜਾਬ ਦੇ ਨੌਜਵਾਨ ਮੁੰਡੇ ਤੇ ਕੁੜੀਆਂ ਨਾਲ ਹੋਇਆ, ਕਿਉਂਕਿ ਅੰਦਰ ਜੋਸ਼ ਸੀਗਾ, ਬਲੱਡ ਲਾਈਨ ਬਹੁਤ ਤਗੜੀ ਆ। ਪਿੱਛੋਂ ਜਿਹੜੇ ਆਪਣੇ ਪੁਰਖ ਸੀਗੇ, ਆਪਣੇ ਦਾਦੇ ਪੜਦਾਦੇ, ਆਪਣੇ ਗੁਰੂ ਸਾਹਿਬਾਨ ਸੀਗੇ, ਉਹ ਬਹੁਤ ਤਾਕਤਵਰ ਸੀਗੇ। ਹੁਣ ਉਹੀ ਜੋਸ਼ ਇਹਨਾਂ ਦੇ ਵਿੱਚ ਅੰਦਰ ਝਾਕਾ ਮਾਰਦਾ, ਪਰ ਕੰਮ ਕਰਨ ਨੂੰ ਹੈ ਨਹੀਂ, ਉਹ ਚੀਜ਼ਾਂ ਪੁੱਠੇ ਪਾਸੇ ਨਿਕਲ ਜਾਂਦੀਆਂ ਨੇ।
ਸੋ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ, ਇਹ ਸਾਰੇ ਕਿਤੇ ਪੁੱਛਣਾ, ਇੱਕ ਗੱਲ ਤੁਹਾਡੀ ਅੱਜ ਕਲੀਅਰ ਹੋ ਜੂਗੀ। ਜਿਹੜੇ ਤੁਸੀਂ ਕਹਿੰਦੇ ਹੋ ਵੀ ਪੰਜਾਬ ਨੂੰ ਅਸੀਂ ਟੌਪ ਤੇ ਦੇਖਣਾ ਚਾਹੁੰਦੇ ਹਾਂ, ਪੰਜਾਬ ਨੂੰ ਅਸੀਂ ਬੁਲੰਦੀਆਂ ਤੇ ਦੇਖਣਾ ਚਾਹੁੰਦੇ ਹਾਂ, ਤੁਸੀਂ ਜਿੰਨੇ ਕੁ ਖੜੇ ਹੋ ਤੁਹਾਨੂੰ ਸਵਾਲ ਪੁੱਛਣਾ। ਤੁਹਾਨੂੰ ਸਾਰਿਆਂ ਨੂੰ ਇੱਕ ਪਤਾ ਨਾਮ ਗੁਰੂ ਗੋਬਿੰਦ ਸਿੰਘ ਜੀ। ਆਹ ਗੱਲ ਮੇਰੀ ਧਿਆਨ ਨਾਲ ਸੁਣਿਓ। ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸੁਪਨਾ ਸੀਗਾ, ਇੱਕ ਅੜੀ ਸੀ, ਇੱਕ ਡ੍ਰੀਮ ਸੀ, ਉਹਨਾਂ ਦਾ ਜ਼ੁਲਮ ਨਾਲ ਰੌਲਾ ਸੀਗਾ। ਉਹੀ ਚੀਜ਼ ਲਈ ਸਵੇਰੇ ਉੱਠਦੇ ਸੀ, ਸਾਰਾ ਦਿਨ ਉਹੀ ਚੀਜ਼ ਨਾਲ ਲੜ ਕੇ ਸ਼ਾਮ ਨੂੰ ਸੌਂ ਜਾਂਦੇ ਸੀ। ਉਹੀ ਚੀਜ਼ ਦੀ ਉਹਨਾਂ ਦੀ ਲੜਾਈ ਸੀ, ਕਿਉਂਕਿ ਉਹਨਾਂ ਦਾ ਇੱਕ ਏਮ ਸੀਗਾ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਸਮਰੱਥਾ ਦਾ ਪਤਾ ਸੀਗਾ ਨਾ ਵੀ ਉਹਨਾਂ ਨੇ ਕਿੰਨਾ ਜ਼ੋਰ ਲਾਇਆ ਤੇ ਉਹਨਾਂ ਦੀ ਇੱਕ ਚਲਾਈ ਹੋਈ ਲਹਿਰ ਕਿੱਥੇ ਤੱਕ ਗਈ। ਅੱਜ ਵੀ ਇੰਨੇ ਸੌ ਸਾਲਾਂ ਬਾਅਦ ਵੀ ਮੁੰਡਿਆਂ ਦੇ ਸਿਰਾਂ ਤੇ ਪੱਗਾਂ ਨੇ, ਉਹ ਸਾਰੇ ਕੇਸਧਾਰੀ ਸਿੰਘ ਮੂਹਰੇ ਖੜੇ ਨੇ। ਇਹ ਲਹਿਰ ਉਹਨਾਂ ਨੇ ਉਹ ਸਮੇਂ 'ਚ ਚਲਾਈ ਸੀਗੀ, ਠੀਕ ਆ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਲਾਈ ਸੀ। ਹੁਣ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਸਾਰਿਆਂ ਤੋਂ, ਤੁਹਾਡੇ 'ਚ ਕਿੰਨੇ ਏਦਾਂ ਦੇ ਇਸ ਟਾਈਮ ਮੁੰਡੇ, ਕੁੜੀਆਂ, ਨੌਜਵਾਨ ਬੱਚੇ, ਜਾਂ ਜਿਹੜੇ ਤੁਸੀਂ ਕਈ ਖੇਤੀ ਵੀ ਕਰਦੇ ਹੋ, ਕੋਈ ਤੁਹਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੰਮ ਹੈਗਾ ਜਿਹਦੇ ਤੁਸੀਂ ਆਪਣੀ ਪੂਰੀ ਸਮਰੱਥਾ ਲਾਈ ਹੋਵੇ, ਜਿਹਦੇ ਤੁਸੀਂ ਬਹੁਤ ਸਾਲਾਂ ਦੇ ਸੋਚ ਰਹੇ ਹੋ ਵੀ ਜੇ ਕੰਮ ਮੈਂ ਨਾ ਕੀਤਾ ਤਾਂ ਮੈਂ ਆਪਣੀ ਜ਼ਿੰਦਗੀ ਨੂੰ ਇਮੇਜਿਨ ਨਹੀਂ ਕਰਦਾ, ਜੇ ਕੰਮ ਮੇਰਾ ਪੂਰਾ ਨਾ ਹੋਇਆ ਤਾਂ ਮੈਂ ਆਪਣੀ ਜ਼ਿੰਦਗੀ ਅੱਗੇ ਸੋਚਦਾ ਨਹੀਂ। ਕਿੰਨੇ ਬੰਦੇ ਨੇ ਜਿਨ੍ਹਾਂ ਨੂੰ ਇਹ ਕਲੈਰਿਟੀ ਮਿਲ ਚੁੱਕੀ ਆ? ਤੁਹਾਡੇ ਚੋਂ ਤੁਸੀਂ ਬੜੇ ਵੀ ਖੜੇ ਹੋ, ਨੌਜਵਾਨ ਵੀ, ਵਿੱਚ ਬਜ਼ੁਰਗ ਵੀ ਹੋਣਗੇ। ਕਿੰਨੇ ਇਦਾਂ ਦੇ ਬੰਦੇ ਨੇ ਵੀ ਤੁਹਾਨੂੰ ਕਲੀਅਰ ਹੋ ਗਿਆ ਵੀ ਤੁਸੀਂ ਜ਼ਿੰਦਗੀ 'ਚ ਆਹ ਕੰਮ ਕਰਨਾ ਆ, ਤੁਸੀਂ ਉਹੀ ਚੀਜ਼ ਲਈ ਸਵੇਰੇ ਉੱਠਦੇ ਹੋ? ਮੈਨੂੰ ਹੱਥ ਖੜਾ ਕਰਕੇ ਦੱਸਿਓ ਵੀ ਕਿਹੜਾ ਬੰਦਾ ਆਪਣੀ ਜੀ ਜਾਨ ਇੱਕ ਕੰਮ ਕਰਨ ਲੱਗਿਆ, ਚਾਹੇ ਉਹ ਸਟੱਡੀ ਆ, ਚਾਹੇ ਉਹ ਖੇਤੀ ਆ, ਚਾਹੇ ਉਹ ਸਪੋਰਟਸ ਆ। ਹੱਥ ਖੜਾ ਕਰਕੇ ਦੱਸੋ ਵੀ ਸੌ ਪਰਸੈਂਟ ਕਿੰਨੇ ਬੰਦੇ ਲਾ ਰਹੇ ਨੇ। ਆ ਹੌਲੀ ਹੌਲੀ ਸੋਚ ਸੋਚ ਕੇ ਹੱਥ ਖੜਾ ਕਰ ਦਿਓ, ਪਰ ਹਲੇ ਵੀ ਤੁਹਾਨੂੰ ਪਤਾ ਨਹੀਂ ਸਾਰਿਆਂ ਨੂੰ ਵੀ ਤੁਸੀਂ ਕਿੱਥੋਂ ਕਿੱਥੋਂ ਕਹਿੰਦੇ ਵੀ ਤੁਸੀਂ ਸਮਾਜ ਨੂੰ ਬਦਲੋਗੇ। ਤੁਹਾਨੂੰ ਇਹੀ ਨਹੀਂ ਪਤਾ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਕਰਨਾ ਕੀ ਆ। ਪਹਿਲਾ ਮੇਨ ਰੌਲਾ ਇਹੀ ਆ ਵੀ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਬਹਿ ਕੇ ਸੋਚੋ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਭਰਾਵੋ ਕੰਮ ਕੀ ਕਰਨਾ। ਜਿਹਨੇ ਪੜ੍ਹਨਾ ਉਹ ਪੜ੍ਹਾਈ ਵੱਲ ਧਿਆਨ ਦੇਵੇ, ਜਿਹਨੇ ਖੇਡਣਾ ਉਹ ਗੇਮਾਂ ਵੱਲ ਧਿਆਨ ਦੇਵੇ। ਪਹਿਲਾਂ ਇੱਕ ਚੀਜ਼ ਲੱਭੋ ਵੀ ਤੁਸੀਂ ਜਾਣਾ ਕਿੱਧਰ ਨੂੰ ਆ। ਸਵੇਰੇ ਉੱਠ ਕੇ ਤੁਹਾਨੂੰ ਇਹੀ ਨਹੀਂ ਪਤਾ ਵੀ ਅੱਜ ਸਾਰੇ ਦਿਨ 'ਚ ਕਰਨਾ ਕੀ ਆ। ਸਭ ਤੋਂ ਬੰਦਾ ਕਿਸਮਤ ਵਾਲਾ ਉਹ ਮੰਨਿਆ ਜਾਂਦਾ ਜਿਹਨੂੰ ਇਹ ਪਤਾ ਵੀ ਉਹਨੇ ਅੱਜ ਸਾਰੇ ਦਿਨ ਦੇ ਵਿੱਚ ਕੀ ਕੰਮ ਕਰਨਾ, ਤਾਂ ਹੀ ਉਹ ਤੁਰੂਗਾ, ਤਾਂ ਹੀ ਕੋਈ ਤਿਆਰੀ ਕਰੂਗਾ। ਸਾਨੂੰ ਪਤਾ ਸੀਗਾ ਵੀ ਅੱਜ ਅਸੀਂ ਹਰੀਕੇ ਜਾਣਾ, ਇੰਨੇ ਵਜੇ ਪਹੁੰਚਣਾ, ਇੱਥੇ ਪਹੁੰਚਣਾ, ਉਹੀ ਤਰੀਕੇ ਉਹੀ ਤਿਆਰੀ ਕਰੀ, ਉਹੀ ਹਿਸਾਬ ਨਾਲ ਉੱਠੇ ਤਾਂ ਇੱਥੇ ਪਹੁੰਚੇ ਆ। ਪਹਿਲਾਂ ਤਾਂ ਭਰਾਵੋ ਇੱਕ ਚੀਜ਼ ਲੱਭ ਲਓ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਕੰਮ ਕੀ ਕਰਨਾ। ਨੰਬਰ ਦੋ ਤੇ ਇੱਕ ਮੇਰਾ ਮੇਨ ਮੁੱਦਾ ਹੋਰ ਆ ਵੀ ਜਿਹੜੀਆਂ ਗੇਮਾਂ ਨੇ ਉਹ ਜੇ ਕਲੀਨ ਹੋ ਜਾਣ ਤਾਂ ਜ਼ਿਆਦਾ ਵਧੀਆ, ਕਿਉਂਕਿ ਛੋਟੇ ਛੋਟੇ ਬੱਚਿਆਂ 'ਚ ਸਾਡੇ ਪਿੰਡ ਤੋਂ ਲੋਕ ਕਈ ਵਾਰੀ ਬੱਚੇ ਲੈ ਕੇ ਆਉਂਦੇ ਨੇ, ਤੁਸੀਂ ਯਕੀਨ ਨਹੀਂ ਮੰਨੋਗੇ ਇੰਨਾ ਕੁ ਜ਼ਿਆਦਾ ਟੈਲੈਂਟ ਆ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਉਹ ਟੈਲੈਂਟ ਇਹ ਡਰੱਗ ਲੈ ਕੇ ਜਾਂ ਇਹ ਨਸ਼ੇ ਦੀਆਂ ਚੀਜ਼ਾਂ ਵਰਤ ਕੇ ਉਹ ਖਤਮ ਹੋ ਜਾਂਦਾ ਥੋੜੇ ਚਿਰ ਤੱਕ। ਮੈਂ ਨਹੀਂ ਚਾਹੁੰਦਾ ਹਰ ਇੱਕ ਬੱਚੇ ਨੂੰ ਪਤਾ ਹੋਵੇ ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਫੇਲੀਅਰ ਆਵੇ ਨਾ, ਇੱਕ ਸਪੋਰਟਸਮੈਨ ਨੂੰ ਮੈਂ ਤੁਹਾਨੂੰ ਸਾਰੇ ਦੱਸਦਾ, ਕੋਈ ਵੀ ਬੰਦਾ ਜਾਂ ਤੁਸੀਂ ਸਪੋਰਟਸ ਵੱਲ ਪੈਰ ਕਰੋਗੇ, ਕੋਈ ਵੀ ਗੇਮ ਹੋਵੇ, ਜਾਂ ਤੁਸੀਂ ਤਗੜੇ ਨਹੀਂ ਹੋ ਰਹੇ ਤਾਂ ਇਹਦਾ ਮਤਲਬ ਆ ਵੀ ਖੁਰਾਕ ਖਾਣੀ ਆ, ਜਾਂ ਤੁਹਾਨੂੰ ਕੋਈ ਵੀ ਗੇਮ ਤੁਹਾਡੇ ਰਿਜ਼ਲਟ ਵਧੀਆ ਨਹੀਂ ਆ ਰਹੇ, ਇਹਦਾ ਮਤਲਬ ਤੁਹਾਡੀ ਬਾਡੀ 'ਚ ਕੋਈ ਘਾਟ ਆ, ਤੁਹਾਡੀ ਨੌਲੇਜ 'ਚ ਕੋਈ ਘਾਟ ਆ, ਤੁਹਾਡੀ ਟ੍ਰੇਨਿੰਗ ਦੇ ਵਿੱਚ ਕੋਈ ਘਾਟ ਆ। ਤੁਹਾਨੂੰ ਨਸ਼ੇ ਵੱਲ ਜਾਣ ਦੀ ਲੋੜ ਨਹੀਂ, ਕੋਈ ਤੁਹਾਨੂੰ ਸਿਰਿੰਜ ਟੀਕਾ ਚੱਕਣ ਦੀ ਲੋੜ ਨਹੀਂ। ਬਹਿ ਕੇ ਸੋਚੋ, ਕੋਈ ਵਧੀਆ ਕੋਚ ਲੱਭੋ, ਆਪ ਦਿਮਾਗ ਲਾਓ, ਉਹ ਗੇਮ ਦੀ ਸਕਿੱਲ ਸਿੱਖੋ, ਤੁਸੀਂ ਆਪ ਤਗੜੇ ਹੋਵੋਗੇ। ਦੋ ਸਾਲ, ਤਿੰਨ ਸਾਲ, ਚਾਰ ਸਾਲ ਲੇਟ ਤਗੜੇ ਹੋ ਜਾਓਗੇ, ਪਰ ਬਹੁਤ ਲੰਬਾ ਜਾਓਗੇ ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ। ਜਿਹੜਾ ਅਸਲੀ ਨੈਚੁਰਲ ਬੰਦਾ ਪੈਂਤੀ ਸਾਲ ਤੋਂ ਬਾਅਦ ਬੰਦਾ ਤਿਆਰ ਹੋਣ ਲੱਗਦਾ, ਜਾਨੂੰ ਨਹੀਂ ਅਠਾਈ ਅਠਾਈ ਉਨੱਤੀ ਉਨੱਤੀ ਸਾਲ ਦੇ ਐਥਲੀਟ ਖਤਮ ਹੋ ਜਾਂਦੇ ਨੇ।
ਠੀਕ ਹੈ, ਇੱਕ ਸਪੋਰਟਸ ਮੇਨ ਮਾਤਰ ਸਹਾਰਾ ਤੁਹਾਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ, ਜਿਹੜੀ ਤੁਹਾਡੀ ਇੰਨੀ ਤਾਕਤਵਰ ਬਲੱਡ ਲਾਈਨ ਆ, ਤੁਹਾਨੂੰ ਸਿੱਧੇ ਰਾਹ ਲੈ ਕੇ ਜਾਣ ਦਾ ਜਿਹੜੀ ਸਪੋਰਟਸ ਆ, ਇਹੀ ਜ਼ਿਆਦਾ ਨਸ਼ਿਆਂ ਵੱਲ ਰੁਝਾਨ ਹੋ ਰਿਹਾ ਸਪੋਰਟਸਮੈਨਾਂ ਦਾ ਹੀ। ਸੋ ਇਹ ਚੀਜ਼ਾਂ ਅੱਗੇ ਹੁੰਦਾ ਸੀਗਾ ਵੀ ਇੱਕ ਐਥਲੀਟ ਤੇ ਲੋਕ ਪੈਰੀ ਹੱਥ ਲਾਉਂਦੇ ਹੁੰਦੇ ਸੀ ਜਾ ਕੇ, ਮੇਰੇ ਨਾਲ ਜਵਾਕ ਪੈਰੀ ਹੱਥ ਲਾਉਣ ਲੱਗ ਗਏ। ਹੁਣ ਮੈਂ ਸੌ ਵਾਰੀ ਘਰੋਂ ਸੋਚ ਕੇ ਨਿਕਲਦਾ, ਸੌ ਮੇਰੇ 'ਚ ਗਲਤੀਆਂ ਤੇ ਮੈਂ ਗੌਰ ਕਰਦਾ ਵੀ ਮੇਰੇ ਜਵਾਕ ਪੈਰੀ ਹੱਥ ਲਾਉਣ ਲੱਗ ਗਏ, ਵੀ ਕਿਤੇ ਕੋਈ ਮਾੜੀ ਚੀਜ਼ ਮੇਰੇ ਚੋਂ ਕਿਸੇ ਦੇ ਬੱਚੇ 'ਚ ਨਾ ਚਲੀ ਜਾਵੇ। ਜਿਹੜੀਆਂ ਇੱਕ ਦੋ ਘਾਟਾਂ ਸੀਗੀਆਂ ਮੈਂ ਉਹ ਵੀ ਕੱਢਣ ਵੱਲ ਲੱਗ ਗਿਆ। ਉਹ ਵੀ ਮੈਂ ਸੋਚਦਾ ਵੀ ਯਾਰ ਹੱਕ ਕਿਸੇ ਦਾ ਬੱਚਾ ਪੈਰੀ ਹੱਥ ਲਾਉਂਦਾ, ਕੋਈ ਇਹੋ ਜਿਹੀ ਮਾੜੀ ਐਨਰਜੀ ਮੇਰੀ ਬੋਡੀ 'ਚ ਨਾ ਹੋਵੇ ਵੀ ਕਿਸੇ ਦੇ ਬੱਚੇ ਦੇ ਵਿੱਚ ਐਂਟਰ ਕਰ ਜਾਵੇ, ਕਿਉਂਕਿ ਜਵਾਕ ਆ ਕੇ ਭੱਜ ਕੇ ਪੈਰੀ ਹੱਥ ਲਾ ਦਿੰਦੇ ਨੇ। ਮੈਂ ਨਹੀਂ ਚਾਹੁੰਦਾ ਵੀ ਕੋਈ ਵੀ ਬੱਚਾ ਜਿਹੜਾ ਮੈਨੂੰ ਆਪਣਾ ਆਈਡਲ ਮੰਨੀ ਬੈਠਾ, ਉਹ ਮੈਨੂੰ ਦੇਖ ਕੇ ਕਿਸੇ ਗਲਤ ਪਾਸੇ ਤੁਰੇ। ਸੋ ਕਦੇ ਵੀ ਕੋਈ ਗਲਤ ਚੀਜ਼ ਕਰਕੇ ਮੂਹਰੇ ਆਉਣ ਦੀ ਕੋਸ਼ਿਸ਼ ਨਹੀਂ ਕਰਨੀ। ਮੈਂ ਸਾਰੇ ਪਾਸੇ ਦੱਸ ਕੇ ਆਇਆ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਤੁਹਾਨੂੰ ਦੁੱਖ ਦਾਰੂ ਸੁੱਖ ਰੋਗ ਭਇਆ। ਗੁਰਦੁਆਰਾ ਸਾਹਿਬ 'ਚ ਰੋਜ਼ ਸ਼ਾਮ ਨੂੰ ਰਹਿਰਾਸ ਦਾ ਪਾਠ ਇੱਥੋਂ ਸ਼ੁਰੂ ਹੁੰਦਾ, ਦੁੱਖ ਦਾਰੂ ਸੁੱਖ ਰੋਗ ਭਇਆ। ਜਦ ਦੁੱਖ ਆ ਗਿਆ, ਜਦ ਸਟਰਗਲ ਆ ਗਈ, ਜਦ ਪਤਾ ਨਹੀਂ ਲੱਗ ਰਿਹਾ ਵੀ ਕਿੱਧਰ ਨੂੰ ਜਾਣਾ, ਹੁਣ ਕੀ ਹੋ ਰਿਹਾ, ਤਾਂ ਇਹਦਾ ਮਤਲਬ ਤੁਹਾਡਾ ਤਕੜੇ ਹੋਣ ਦਾ ਟਾਈਮ ਆ ਗਿਆ। ਉਹ ਚੀਜ਼ ਦਾ ਹੱਲ ਇੱਥੇ ਸਟਰਗਲ ਕਰਕੇ ਤੁਹਾਨੂੰ ਮਿਲਣਾ, ਕੋਈ ਮਾੜੀ ਚੀਜ਼ ਨਹੀਂ। ਕਈ ਬੰਦੇ ਟੈਨਸ਼ਨ ਵੀ ਦਾ ਨਸ਼ਾ ਕਰਕੇ ਸੌਂ ਜਾਂਦੇ ਨੇ, ਨਸ਼ਾ ਹੱਲ ਨਹੀਂ। ਜਦ ਮੋਰ ਸਟ੍ਰੈਸਡ ਮੋਰ ਬਲੈਸਡ, ਜਿੰਨੀ ਟੈਨਸ਼ਨ ਤੁਹਾਡੇ ਤੇ ਪੈ ਰਹੀ ਹੈ ਨਾ, ਮਤਲਬ ਤੁਹਾਨੂੰ ਚੂਜ਼ ਕਰ ਲਿਆ ਰੱਬ ਨੇ, ਹੁਣ ਤੁਹਾਡੇ ਤੋਂ ਕੁਝ ਬੜਾ ਕਰਾਉਣਾ। ਇੱਕ ਏਮ ਜ਼ਿੰਦਗੀ ਦੇ ਵਿੱਚ ਕਦੇ ਤੁਹਾਨੂੰ ਰੋਕਣ ਨਹੀਂ ਦਿੰਦਾ। ਗੁਰੂ ਗੋਬਿੰਦ ਸਿੰਘ ਜੀ ਕੋਲ ਇੱਕ ਏਮ ਸੀਗਾ ਮਾਛੀਵਾੜਾ ਦੇ ਜੰਗਲਾਂ ਦੇ ਵਿੱਚ। ਇਹ ਗੱਲਾਂ ਧਿਆਨ ਨਾਲ ਸੁਣਨ ਵਾਲੀਆਂ ਹੁੰਦੀਆਂ ਨੇ। ਮਾਛੀਵਾੜਾ ਦੇ ਜੰਗਲਾਂ ਦੇ ਵਿੱਚ ਉਹਨਾਂ ਨੂੰ ਸਾਰਾ ਪਤਾ ਲੱਗਾ ਕਿ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਾਰਾ ਕੁਝ ਹੋ ਗਿਆ, ਪਰਿਵਾਰ ਸਾਰਾ ਚਲਾ ਗਿਆ। ਕੀ ਸੀ ਉਹਨਾਂ ਕੋਲ ਕਰਨ ਨੂੰ? ਜਿਹੜੇ ਬੰਦਾ ਪਰਿਵਾਰ ਹੀ ਚਲਾ ਗਿਆ, ਉਹਦੀ ਦੁਨੀਆ 'ਚ ਕੀ ਹੋ ਸਕਦਾ ਹੋਰ? ਪਰ ਤੁਸੀਂ ਬਹਿ ਕੇ ਸੋਚੋ ਵੀ ਉਹਨਾਂ ਕੋਲ ਕੀ ਸੀ। ਉਹਨਾਂ ਕੋਲ ਇੱਕ ਏਮ ਸੀਗਾ ਕਿ ਹਾਂ, ਮੇਰੀ ਇੱਕ ਲੜਾਈ ਰਹਿੰਦੀ ਆ, ਇੱਕ ਜਿਹਦੇ ਨਾਲ ਮੇਰਾ ਰੌਲਾ, ਮੇਰਾ ਇੱਕ ਜ਼ੁਲਮ ਨਾਲ ਰੌਲਾ, ਮੈਂ ਉਹ ਨਿਬੇੜ ਕੇ ਜਾਣਾ, ਉੱਥੋਂ ਵੀ ਹਜ਼ੂਰ ਸਾਹਿਬ ਤੱਕ ਜਾਣਾ। ਫਿਰ ਸਾਰਾ ਕੁਝ ਕੀਤਾ ਉਹਨਾਂ ਨੇ। ਜਿਹੜੇ ਬੰਦੇ ਕੋਲ ਏਮ ਆ, ਜਿੱਥੇ ਤੁਹਾਡੇ ਮਾਂ-ਬਾਪ, ਭੈਣ ਭਾਈ, ਯਾਰ ਦੋਸਤ ਸਾਰੇ ਤੁਹਾਡਾ ਸਾਥ ਛੱਡ ਜਾਣਗੇ, ਸੁਪਨਾ ਤੁਹਾਡਾ ਕਦੇ ਸਾਥ ਨਹੀਂ ਛੱਡੂਗਾ ਜਿਹੜਾ ਤੁਸੀਂ ਦੇਖਿਆ ਹੋਇਆ। ਤੁਹਾਨੂੰ ਮਰੇ ਪਏ ਬੰਦੇ ਨੂੰ ਵੀ ਇੱਕ ਡ੍ਰੀਮ ਨਾ, ਇੱਕ ਅੜੀ ਉਹਨੂੰ ਠਾਣ ਲੈਂਦੀ ਵੀ ਆਹ ਕੰਮ ਆਪਣਾ ਰਹਿੰਦਾ ਹੈ, ਆਪਾਂ ਕਰਨਾ। ਸੋ ਸਾਰੇ ਭਰਾ ਇੱਕ ਡ੍ਰੀਮ, ਇੱਕ ਸੁਪਨਾ ਜ਼ਰੂਰ ਦੇਖੋ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਕੰਮ ਕਰਨ ਦਾ, ਜਿਹਦੇ ਨਾਲ ਤੁਸੀਂ ਫਾਈਨੈਂਸ਼ੀਅਲੀ ਤਕੜੇ ਹੋਵੋਗੇ, ਤੁਹਾਨੂੰ ਪੈਸਾ ਮਿਲੂ, ਸਮਾਜ ਤੁਹਾਡੀ ਇੱਜ਼ਤ ਕਰੂਗਾ। ਮੈਂ ਤੁਹਾਡੇ ਮੂਹਰੇ ਖੜਾ ਅੱਜ, ਤੁਸੀਂ ਸਿਰਫ ਤਾਂ ਮੇਰੀਆਂ ਗੱਲਾਂ ਸੁਣਦੇ ਹੋ ਕਿਉਂਕਿ ਮੈਂ ਕੋਈ ਕੰਮ ਕਰ ਰਿਹਾ, ਮੈਂ ਕੋਈ ਵਿਹਲੜ ਨਹੀਂ, ਮੈਂ ਕੋਈ ਕੰਮ ਲੱਗਿਆ ਹੋਇਆ। ਤੁਹਾਨੂੰ ਮੇਰਾ ਕੰਮ ਵਧੀਆ ਲੱਗਦਾ, ਉਹਦੇ ਕਰਕੇ ਅੱਜ ਮੈਂ ਇੱਥੇ ਖੜਾ। ਮੈਂ ਚਾਹੁੰਦਾ ਵੀ ਤੁਸੀਂ ਸਾਰੇ ਹੀ ਕੋਈ ਐਦਾਂ ਦਾ ਕੰਮ ਲੱਭੋ ਜਿਹਦੇ ਨਾਲ ਤੁਹਾਡੀ ਜ਼ਮਾਨੇ ਦੇ ਵਿੱਚ ਰਿਸਪੈਕਟ ਹੋਵੇ, ਲੋਕ ਇੱਜ਼ਤ ਕਰਨ, ਤੁਸੀਂ ਜਾਵੋ, ਤੁਹਾਨੂੰ ਚਾਰ ਭਰਾ ਮਿਲਣ ਦੀ ਇੱਛਾ ਰੱਖਣ। ਹਰ ਇੱਕ ਬੰਦਾ ਚਾਹੁੰਦਾ ਦੁਨੀਆ ਮੇਰੀ ਰਿਸਪੈਕਟ ਕਰੇ, ਪਰ ਰਿਸਪੈਕਟ ਅਰਨ ਕਰਨੀ ਪੈਂਦੀ ਆ, ਉਹਦੇ ਲਈ ਇੱਕ ਲੜਾਈ ਲੜਨੀ ਪੈਂਦੀ ਆ। ਜਦੋਂ ਬੰਦਾ ਨਿਕਲਦਾ, ਜੇ ਤੁਸੀਂ ਚਾਹੁੰਦੇ ਹੋ ਨਾ ਵੀ ਗਰਦਨਾਂ ਤੁਹਾਨੂੰ ਮੁੜ ਮੁੜ ਦੇਖਣ, ਉਹ ਇੱਜ਼ਤ ਤੁਹਾਨੂੰ ਖੱਟਣੀ ਪੈਣੀ ਆ। ਔਰ ਇੱਕ ਵਾਰ ਨਹੀਂ, ਇਹ ਬਾਰ-ਬਾਰ ਡੇਲੀ ਉੱਠ ਉੱਠ ਕੇ ਚੀਜ਼ਾਂ ਰਿਪੀਟ ਕਰਨੀਆਂ ਪੈਂਦੀਆਂ ਨੇ, ਬਾਰ-ਬਾਰ ਤੁਹਾਨੂੰ ਲੜਾਈ ਲੜਨੀ ਪੈਂਦੀ ਆ, ਤਾਂ ਰੁਤਬਾ ਜਿਹੜਾ ਤੁਹਾਡਾ ਇੱਕ ਕਾਇਮ ਰਹਿੰਦਾ, ਸਸਟੇਨ ਰਹਿੰਦਾ, ਫਿਰ ਫਿਰ ਤੁਹਾਡੀ ਲੋਕ ਇੱਜ਼ਤ ਕਰਦੇ ਨੇ। ਸੋ ਮੈਂ ਚਾਹੁੰਦਾ ਵੀ ਸਾਰੇ ਭਰਾ ਤੁਸੀਂ ਇੱਕ ਇੱਕ ਕੰਮ ਜ਼ਰੂਰ ਲੱਭੋ ਆਪਣੀ ਜ਼ਿੰਦਗੀ 'ਚ, ਜਿਹਦੇ ਨਾਲ ਤੁਹਾਡੀ ਐਨਰਜੀ ਸਹੀ ਪਾਸੇ ਲੱਗੂਗੀ, ਤੁਸੀਂ ਨਸ਼ਿਆਂ ਤੋਂ ਬਚਦੇ ਰਹੋਗੇ। ਜ਼ਰੂਰ ਇਹ ਗੱਲਾਂ ਤੇ ਗੌਰ ਕਰਿਓ। ਬਾਕੀ ਤੀਜਾ ਰੌਲਾ ਆਪਣਾ ਬੱਚਿਆਂ ਦਾ।
ਛੋਟੇ ਛੋਟੇ ਬੱਚੇ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਿਨ੍ਹਾਂ ਦੇ ਇੱਥੇ ਬੱਚੇ ਨੇ, ਭਰਾਵੋ ਧਿਆਨ ਨਾਲ ਗੱਲ ਸੁਣ ਲਿਓ। ਅੱਜ ਟਾਈਮ, ਅੱਜ ਪੰਜਾਬ ਦੇ ਵਿੱਚ ਜੇ ਕੋਈ ਬੱਚਿਆਂ ਦੇ ਪੇਰੈਂਟਸ ਨਾਲ ਸਭ ਤੋਂ ਵੱਧ ਡੀਲ ਕਰ ਰਿਹਾ, ਉਹ ਬੰਦਾ ਮੈਂ ਆ। ਤੁਹਾਨੂੰ ਇਹ ਨਹੀਂ ਪਤਾ ਵੀ ਕਈ ਜਵਾਕਾਂ ਕਈ ਜਵਾਕ ਘਰੋਂ ਫੋਨ ਚੱਕ ਚੱਕ ਕੇ ਮੈਨੂੰ ਸਾਰਾ ਦਿਨ ਫੋਨ ਲਾਈ ਜਾਂਦੇ ਨੇ। ਮਾਵਾਂ ਸਾਨੂੰ ਫੋਨ ਕਰਦੇ, ਸਾਡਾ ਕੁਆਰੀ ਦੇ ਲਈ ਨੰਬਰ ਪਾਇਆ ਹੋਇਆ ਆਪਣੇ ਇੰਸਟਾਗ੍ਰਾਮ ਤੇ। ਮਾਵਾਂ ਫੋਨ ਕਰਦੀਆਂ ਨੇ, ਸਾਡੇ ਬੱਚੇ ਨੂੰ ਧਿਆਨ ਰੱਖੋ, ਜੇ ਕਰੋ। ਬਹੁਤ ਬ- ਲੋਕ ਆਪਣੇ ਜਵਾਕਾਂ ਦਾ ਧਿਆਨ ਰੱਖਣ ਲੱਗ ਗਏ। ਉਹਨਾਂ ਨੂੰ ਪਤਾ ਕਿ ਬਾਹਰ ਦਾ ਸਮਾਜ ਬਹੁਤ ਗੰਦਾ। ਜਿਹੜੀਆਂ ਬੱਚੇ ਫੋਨ ਦੇ ਵਿੱਚ ਚੀਜ਼ਾਂ ਦੇਖਦੇ ਨੇ, ਸਾਰੀਆਂ ਉਹਨਾਂ ਨੂੰ ਗਲਤ ਦਿਖਾਈਆਂ ਜਾਂਦੀਆਂ ਨੇ। ਆਪਣੇ ਬੱਚਿਆਂ ਨੂੰ ਨਿਗਰਾਨੀ ਹੇਠਾਂ ਪਾਉਣ ਲੱਗ ਜਾਓ। ਮੈਂ ਕਹਿੰਦਾ ਵੀ ਸਮਾਂ ਬਾਹਰ ਹੈ ਜਾਂ ਇੱਕ ਸੈਕਿੰਡ ਵੀ ਤੁਹਾਡੇ ਬੱਚੇ ਸੁੰਨੇ ਛੱਡਣ ਵਾਲੇ ਨਹੀਂ ਹੈਗੇ। ਤੁਹਾਨੂੰ ਇਹ ਨਹੀਂ ਪਤਾ ਵੀ ਤੁਹਾਡੇ ਇੰਸਟਾਗ੍ਰਾਮ ਨੇ ਤੁਹਾਡੀ ਕਿਹੜੀ ਚੀਜ਼ ਨੇ ਤੁਹਾਨੂੰ ਕਿਹੜੀ ਪਰਤੀ ਬਣਾ ਦੇਣੀ ਆ। ਜੇ ਆਪਾਂ ਜਵਾਕ ਪਿੱਛੇ ਲਾਏ ਨੇ ਤਾਂ ਇੰਸਟਾਗ੍ਰਾਮ ਦੇ ਥਰੂ ਲਾਏ ਨੇ। ਜੇ ਅਸੀਂ ਡੰਡ ਮਰਵਾ ਸਕਦੇ ਇੱਕ ਬੱਚੇ ਤੋਂ, ਤੁਹਾਡੇ ਬੱਚੇ ਤੋਂ ਕੋਈ ਬੰਦਾ ਗਲਤ ਕੰਮ ਵੀ ਕਰਵਾ ਸਕਦਾ। ਸੋ ਇਹਨਾਂ ਨੂੰ ਸੁੰਨੇ ਨਾ ਛੱਡੋ, ਵੱਧ ਤੋਂ ਵੱਧ ਆਪਣਾ ਬੱਚਾ ਅੱਜ ਦੀ ਘੜੀ ਨਾਲ ਰੱਖੋ। ਆ ਛੋਟੇ ਬੱਚੇ ਆਪਣੇ ਨਾਲ ਬਹੁਤ ਨਾਲ ਤੁਰੇ ਹੋਏ ਨੇ, ਬੜਾ ਇਹਨਾਂ 'ਚ ਜੋਸ਼ ਆ। ਇਹਨਾਂ ਨੂੰ ਚੰਗੀਆਂ ਚੀਜ਼ਾਂ ਦਿਖਾਓ, ਆਪਣਾ ਬੱਚਾ ਆਪਣੀ ਨਿਗਰਾਨੀ ਹੇਠਾਂ ਪਾਲੋ। ਜੇ ਬੱਚਾ ਹੱਥੋਂ ਨਿਕਲ ਗਿਆ, ਤੁਹਾਡੇ ਬਾਅਦ ਬਾਅਦ ਚ ਹੱਥ 'ਚ ਕੁਝ ਨਹੀਂ ਲੱਗਣਾ, ਫਿਰ ਜੋ ਮਰਜ਼ੀ ਕਰੀ ਜਾਇਓ। ਸੋ ਇਹ ਆਪਣੇ ਰੌਲੇ ਨੇ ਤੇ ਇਹੀ ਚੀਜ਼ ਦੀ ਲੜਾਈ ਆ। ਬਾਕੀ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਜਿਹੜੇ ਤੁਸੀਂ ਇੱਥੇ ਆਏ ਹੋ, ਪਰ ਮੈਂ ਚਾਹੁੰਦਾ ਵੀ ਤੁਸੀਂ ਮੇਰੀ ਸੋਚ ਜ਼ਰੂਰ ਲੈ ਕੇ ਜਾਇਓ। ਜੇ ਇੱਕ ਬੰਦਾ ਇਕੱਲਾ ਸੱਚ ਨੂੰ ਲੈ ਕੇ ਤੁਰਦਾ, ਔਖਾ ਜ਼ਰੂਰ ਹੁੰਦਾ। ਅੱਜ ਦੇਖ ਲਓ ਤੁਸੀਂ ਜਿੰਨੇ ਵੀ ਭਰਾ ਹੋ, ਕਦੇ ਮੈਂ ਬਿਲਕੁਲ ਇਕੱਲਾ ਸੀ, ਅੱਜ ਤੁਸੀਂ ਸੁਣਨ ਆਏ ਹੋ, ਤੁਹਾਨੂੰ ਕਿਤੇ ਨਾ ਕਿਤੇ ਮੇਰੇ 'ਚ ਕੁਝ ਵਧੀਆ ਲੱਗਿਆ। ਮੈਂ ਚਾਹੁੰਦਾ ਵੀ ਤੁਸੀਂ ਇਹ ਚੀਜ਼ਾਂ ਕਰੋ। ਆਪਾਂ ਜਨਸੰਖਿਆ ਦੇ ਵਿੱਚ ਸਭ ਤੋਂ ਵੱਧ ਮੈਡਲਾਂ 'ਚ ਆਪਣਾ ਇਕਹੱਤਰਵਾਂ ਨੰਬਰ ਆਇਆ, ਜਦਕਿ ਐਡੇ ਐਡੇ ਮੁੰਡੇ ਨੇ, ਤੁਸੀਂ ਯਕੀਨ ਨਹੀਂ ਕਰ ਸਕਦੇ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਣੀ ਬਲੱਡ ਲਾਈਨ ਕਿਹੜੀ ਆ। ਇਕਹੱਤਰਵਾਂ ਨੰਬਰ ਆਪਣਾ ਓਲੰਪਿਕ ਦੇ ਵਿੱਚ ਆ। ਆਪਾਂ ਕਿੱਥੇ ਖੜੇ ਆ, ਤੁਸੀਂ ਇਹ ਦੇਖੋ ਵੀ ਕੀ ਨਹੀਂ ਹੈਗਾ ਆਪਣੇ ਕੋਲ, ਕਿਹੜੀ ਗੱਲ ਨਹੀਂ। ਬਾਕੀ ਤੁਹਾਨੂੰ ਮੈਂ ਹੋਰ ਵੀ ਦੱਸਦਾ, ਇਹ ਗਰਾਊਂਡਾਂ ਦੀ ਗੱਲ ਕਰਦੇ ਆ, ਬਹੁਤ ਬੰਦੇ ਕਹਿੰਦੇ ਨੇ ਸਾਨੂੰ ਸਪੋਰਟ ਨਹੀਂ। ਜਿੰਨੇ ਤਕੜੇ ਟੌਪ ਦੇ ਐਥਲੀਟ ਹੋਏ ਨੇ, ਉਹਨਾਂ ਨੇ ਗਰੀਬੀ ਭਰਾਵੋ ਆਪ ਕੱਢੀ ਆ ਘਰੋਂ, ਕਿਸੇ ਕੋਲ ਸਪੋਰਟ ਨਹੀਂ ਸੀਗੀ। ਸਪੋਰਟ ਵਾਲਾ ਬੰਦਾ ਕਦੇ ਪਲੇਅਰ ਨਹੀਂ ਬਣਦਾ। ਜਿਹੜਾ ਜਿਹਦੇ ਕੋਲ ਪੈਸਾ ਔਰ ਚੰਗੀ ਖੁਰਾਕ ਆ, ਉਹ ਉਹਨੂੰ ਕਹਿ ਲਓ ਵੀ ਇੱਕ ਤਰ੍ਹਾਂ ਦਾ ਡਾਲੇ ਬਣਾਉਂਦੇ ਨੇ, ਪੈਥਰ ਬਣਾਉਂਦੇ ਨੇ, ਆਪਾਂ ਪੰਜਾਬੀ 'ਚ ਕਹਿ ਦਿੰਦੇ ਆ। ਜਿਹਦੇ ਕੋਲ ਕੁਝ ਹੁੰਦਾ ਨਹੀਂ, ਉਹੀ ਉੱਠ ਕੇ ਮਾਹੌਲ ਬਦਲਦਾ। ਜਿੰਨੇ ਅੱਜ ਤੁਸੀਂ ਤਕੜੇ ਬੰਦੇ ਦੇਖੋਗੇ, ਸਾਰਿਆਂ ਕੋਲ ਘਰੋਂ ਪਹਿਲਾਂ ਕੁਝ ਨਹੀਂ ਸੀਗਾ, ਗਰੀਬੀ ਸੀਗੀ, ਉਹਨਾਂ ਨੇ ਉੱਠ ਕੇ ਆਪਣਾ ਮਾਹੌਲ ਤੇ ਦੌਰ ਆਪਣਾ ਬਦਲਿਆ। ਸੋ ਗੱਲਾਂ ਨਾਲ ਕੁਝ ਨਹੀਂ ਹੋਣਾ, ਚੰਗੀਆਂ ਚੀਜ਼ਾਂ ਦੇਖਣ ਲੱਗ ਜਾਓ। ਬਾਕੀ ਇੱਕ ਗੱਲ ਹੋਰ, ਬਹੁਤ ਮੁੱਦਾ ਤੁਸੀਂ ਠਾਲਿਆ ਹੋਇਆ, ਆਪਣਾ ਸਿਸਟਮ ਸਿੱਧਾ ਰੱਖਿਆ ਹੋਇਆ, ਆਪਾਂ ਕਿਸੇ ਨੂੰ ਬਲੇਮ ਨਹੀਂ ਕਰਦੇ। ਮੈਂ ਸਾਰੀਆਂ ਸਰਕਾਰਾਂ 'ਚ ਪਲਿਆ ਹੋਇਆ ਬੱਚਾ, ਮੈਂ ਝਾੜੂ ਜਿਹੜੀ ਆਪਣੀ ਆਪ ਦੀ ਸਰਕਾਰ ਆ, ਜਾਂ ਤੁਸੀਂ ਅਕਾਲੀ ਕਹਿ ਲਓ, ਕਾਂਗਰਸੀ ਕਹਿ ਲਓ, ਮੈਂ ਸਾਰੀਆਂ ਸਰਕਾਰਾਂ ਦੇਖੀਆਂ ਨੇ, ਸਾਰੀਆਂ ਕੰਟਰੀਆਂ 'ਚ ਗਿਆ, ਸਾਰੇ ਪਾਸੇ ਰਿਹਾ। ਮੈਂ ਇੱਕ ਵੀ ਨਸ਼ਾ ਨਹੀਂ ਕੀਤਾ ਆਪਣੀ ਜ਼ਿੰਦਗੀ 'ਚ, ਜਮਾ ਕਲੀਨ ਕਰੀਅਰ ਆ। ਕਬੱਡੀ ਖੇਡੀ ਆ, ਸਾਰਾ ਕੁਝ ਕੀਤਾ, ਕੁਝ ਵੀ ਨਸ਼ਾ ਨਹੀਂ ਕੀਤਾ। ਸਾਰੇ ਭਰਾਵਾਂ ਨੂੰ ਪਤਾ ਪਤਾ ਡੇ ਵਨ ਤੋਂ ਮੈਂ ਬੋਲਦਾ ਹਾਂ। ਜੇ ਮੈਂ ਕਰ ਸਕਦਾ ਤਾਂ ਸਾਰੇ ਕਰ ਸਕਦੇ ਨੇ। ਇਹੀ ਮੈਂ ਚੀਜ਼ ਚਾਹਣਾ ਵੀ ਹਰ ਇੱਕ ਐਥਲੀਟ ਦੀ ਲੋਕ ਇੱਜ਼ਤ ਕਰਨ, ਤੁਹਾਨੂੰ ਰਿਸਪੈਕਟ ਨਾਲ ਦੇਖਣ, ਕੋਈ ਵੀ ਬੰਦਾ ਤੁਹਾਨੂੰ ਮਾੜੀ ਨਿਗਾਹ ਨਾਲ ਨਾ ਦੇਖੇ। ਤੁਹਾਡੀ ਇਹ ਮਿਹਨਤ ਦਾ ਤੁਹਾਡਾ ਇਹ ਮੁੱਲ ਪੈਣਾ ਚਾਹੀਦਾ, ਲੋਕ ਤੁਹਾਨੂੰ ਇੱਕ ਚੰਗੀ ਨਿਗਾਹ ਨਾਲ ਦੇਖਣ। ਇਹੀ ਆਪਣਾ ਰੌਲਾ। ਤੇ ਬਾਕੀ ਹੁਣ ਆਪਾਂ ਇੱਕ ਟਰੈਕ ਦਾ ਗੇੜਾ ਲਾਉਣਾ ਸਾਰਿਆਂ ਨੇ, ਤੇ ਭਰਾ ਮੇਰੇ ਨਾਲ ਕੋਈ ਵੀ ਬੈਠੇ ਹੋਣਾ, ਸਾਰੇ ਜਣਾ ਆਪਾਂ ਇਕੱਠੇ ਗੇੜਾ ਲਾਵਾਂਗੇ ਤੇ ਪ੍ਰਮਾਤਮਾ ਨੂੰ ਯਾਦ ਕਰਿਓ, ਤੇ ਉਹ ਆਪਣੇ ਸਾਰੇ ਭਰਾਵਾਂ ਨੂੰ ਯਾਦ ਕਰਿਓ ਨਾਲ ਦੀ ਨਾਲ ਜਿਨ੍ਹਾਂ ਦੇ ਸਰਿੰਜਾਂ ਦੇ ਟੀਕੇ ਨਾੜਾਂ ਦੇ ਵਿੱਚ ਰਹਿ ਗਏ। ਤੁਹਾਡੇ ਸਭ ਦੇ ਨਾਲ ਦਿਆਂ ਦੇ ਦੋ ਦੋ ਤਿੰਨ ਤਿੰਨ ਮੁੰਡੇ ਗਏ ਹੋਏ ਨੇ, ਮੇਰੇ ਨਾਲ ਦੇ ਚਾਰ ਤੋਂ ਪੰਜ ਮੁੰਡੇ ਚਿੱਟੇ ਨੇ ਨਸ਼ੇ ਨੇ ਖਾ ਲਏ, ਤੇ ਇਹੀ ਲੜਾਈ ਲੜ ਰਹੇ ਆ। ਆਜੋ ਤੇ ਆਪਾਂ ਸਾਰੇ ਭਰਾ ਟਰੈਕ ਦਾ ਗੇੜਾ ਲਾਈਏ ਤੇ ਪ੍ਰਮਾਤਮਾ ਨੂੰ ਜ਼ਰੂਰ ਯਾਦ ਕਰਿਓ।
ਪੁੱਤ ਮੂਹਰੇ ਹੋ ਸਾਰੇ ਜਣੇ, ਚਲੋ ਬੱਚੇ ਸਾਰੇ ਮੂਹਰੇ ਹੋ ਜਾਓ ਬਾਈ। ਜਿਨ੍ਹਾਂ ਕੋਲੇ ਬਾਈ ਬੱਚੇ ਨੇ, ਸਾਰੇ ਬੱਚੇ ਆਪਣੇ ਮੂਹਰੇ ਕਰ ਲਿਓ।
ਪਹਿਲਾਂ ਬੱਚੀਆਂ, ਉਸ ਤੋਂ ਬਾਅਦ ਬੱਚੇ, ਫਿਰ ਨੌਜਵਾਨ। ਚਲੋ ਜੀ ਬੋਲਰ, ਚੱਲ ਭੱਜ ਭੱਜ ਕੇ ਜਾ। ਚਲੋ ਚਲੋ ਕੌਡੀ ਵਾਲਾ ਕਹਿੰਦੇ ਚੱਲ ਨਾ ਲੈਣਾ ਦੱਸੋ ਮੀਤੇ ਕਰੋ। ਬਰਾੜ ਸਾਹਿਬ ਚੱਲੋ, ਆ ਜਾਓ। ਨਾਲ ਨਾਲ ਦੱਸੋ ਦੇਗਾ। ਚਲੋ ਚਲੋ ਭੱਜ ਗਏ। ਸ਼ਾਬਾਸ਼, ਇੱਕ ਜ਼ੋਰਦਾਰ ਤਾੜੀਆਂ ਬਾਈ। ਤੁਸੀਂ ਕਦੋਂ ਚੱਲੋ ਯਾਰ, ਚੱਲ ਫਿਰ ਬੈਠੇ ਭੱਜ। ਇਹ ਤੋਂ ਢਿੱਡ ਲੈ ਕੇ ਨਹੀਂ ਤੁਰੀਦਾ ਕਹਿੰਦਾ ਚੱਲ ਯਾਰ। ਸੋ ਚਲੋ, ਬਹੁਤ ਵਧੀਆ ਕੰਮ ਹੈ। ਜੀਤਿਆ ਤੂੰ ਵੀ ਚੱਲ ਪਾ।
ਸਤਿ ਸ੍ਰੀ ਅਕਾਲ। ਪੰਜਾਬ ਦੀ ਜਵਾਨੀ, ਚਿੰਤਾ ਜਰਗ।
ਜਿਹੜੇ ਜਿਹੜੇ ਖੜੇ ਆ ਨਾ ਸਾਰਿਆਂ ਦਾ ਧੰਨਵਾਦ। ਕੱਲੇ ਕੱਲੇ ਦਾ। ਸ਼ਾਬਾਸ਼ ਸ਼ਾਬਾਸ਼, ਡਿੱਗੋ ਡਿੱਗੋ ਨਾ,
ਛਾਲਾਂ ਲੱਗਦੀਆਂ ਹੋਈਆਂ।
ਆਰਾਮ ਦੇ ਨਾਲ, ਆਰਾਮ ਦੇ ਨਾਲ। ਸ਼ਾਬਾਸ਼ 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 ਸ਼ਾਬਾਸ਼। ਅਗਲੇ ਗੱਲਾਂ ਯਾਰ ਕੀ ਹੁੰਦਾ ਹੈ? ਕਾਲਾ ਸੂਰਿਆ ਤੂੰ ਵੀ ਜਗਤਾ। ਚਲੋ ਚਲੋ, ਨਹੀਂ ਨਾਲ ਲੱਗੇ ਬਾਰਾਂ ਮਿੰਟ ਉਹ ਕਰਨਾ ਚੱਲ।
ਸੋਨੀ ਤੇਜੇ ਭਲਵਾਨਾਂ ਦੀ ਸਾਰੇ ਗੁਰੂ ਗੁਰੂ।
ਚੱਕਰੀ ਕੋਈ ਨਹੀਂ। ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ। ਤਾੜੀਆਂ ਮਾਰੋ ਇੱਕ ਵਾਰੀ।
ਛਪਾਟੇ ਰੱਖ ਲਓ, ਛਪਾਟੇ ਛਪਾਟੇ ਰੱਖ ਲਓ, ਸਾਰਿਆਂ ਤੋਂ ਨਹੀਂ ਲੱਗਣੇ। ਛਪਾਟੇ ਰੱਖ ਲਓ, ਛਪਾਟੇ ਨਾਲ ਹੀ ਲਾਉਣੇ, ਨਾਲ ਹੀ। ਛਪਾਟੇ ਲਾਉਣੇ ਨੇ, ਫਿਰ ਲਾਓਗੇ ਸਾਰੇ ਜਣੇ ਹੱਥ ਇੰਨੇ ਕੀ ਲਾਓਗੇ? ਪਿੱਛੇ ਵਾਲਾ ਕਰਦੇ ਵਾਰੀ ਜਦ ਗਾਉਣੇ ਵਾਲਾ ਮਾਰਦਾ, ਕਹਿੰਦਾ ਵੀ ਚੱਕ ਲਓ, ਉਦੋਂ ਸਾਰੇ ਕੂਕਾ ਮਾਰਦੇ। ਮਿਹਨਤ ਦੇ ਨਾਲ ਹੱਥ ਖੜੇ ਹੀ ਨੇ, ਥੱਲੇ ਕਰ ਲਏ ਸਾਰਿਆਂ ਨੇ। ਹੁਣ ਮਿਹਨਤ ਦੇ ਨਾਲ ਵੀ ਕਰੋ ਯਾਰ, ਲਾਓਗੇ? ਚਲ ਆਜੋ, ਇੱਕ ਦੂਜੇ ਦੇ ਉੱਪਰ ਨਾ ਚੜਿਓ। ਪੰਦਰਾਂ ਪੰਦਰਾਂ ਛਪਾਟੇ ਲਾਉਣੇ ਬਹੁਤ ਨੇ, ਸਾਰੇ ਲਾ ਲੈਣਗੇ ਬੰਦੇ, ਡੀਮੋਟੀਵੇਟ ਨਾ ਹੋ ਜਾਣ ਬਾਕੀ, ਠੀਕ ਆ? ਕਹਿੰਦੇ ਹੁੰਦੇ ਨੇ ਨਾ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਸੰਗਤ।
ਆਹ ਇਵੈਂਟ ਤੋਂ ਤੁਰੰਤ ਬਾਅਦ ਕਲੱਬ ਦੇ ਸਾਰੇ ਨੁਮਾਇੰਦੇ, ਕਬੱਡੀ ਦੇ ਪਲੇਅਰ ਸਾਹਿਬਾਨ ਸਾਰੇ ਜਿਹੜੇ ਸਟੇਜ ਵੱਲ ਆ ਜਾਣਗੇ ਆਹ ਇਵੈਂਟ ਤੋਂ ਬਾਅਦ। ਜਿੰਨੇ ਵੀ ਕਲੱਬ ਦੇ ਨੁਮਾਇੰਦੇ ਆ ਸਾਡੇ ਸ੍ਰੀ ਗੁਰੂ ਅੰਗਦ ਦੇਵ ਯੂਥ ਐਂਡ ਸਪੋਰਟਸ ਕਲੱਬ ਦੇ ਨਾਲ ਕਬੱਡੀ ਖਿਡਾਰੀ, ਸਾਰਿਆਂ ਨੂੰ ਬੇਨਤੀ ਹੈ ਕਲੱਬ ਦੇ ਵੱਲੋਂ ਕਿ ਸਾਰੇ ਦੇ ਸਾਰੇ ਸਟੇਜ ਤੇ ਖੜੇ ਆ ਜਾਣ, ਕਿਉਂਕਿ ਇੱਕ ਸਨਮਾਨ ਦਿੱਤਾ ਜਾਣਾ ਹੈ ਟੀਕੇ ਨੂੰ।
ਅੱਡੀ ਲਾ ਦੀ ਥੱਲੇ।
ਲੰਮੇ ਪਏ ਥੱਲੇ।
ਕੋਈ ਨਿੱਤਰੂ ਬਣੇ ਨੇ ਖਾਰੀ ਜ਼ੋਰ ਬਹੁਤ ਤਕੜਾ ਬਾਹਾਂ ਦਾ, ਪੈਰਾਂ ਦੇ ਟੱਕਿਆਂ ਦਾ ਹੁਣ ਪਤਾ ਲੱਗਣਾ ਹੈ। ਹਰੀਕੇ ਕਲਾਂ ਵਾਲੇ ਤਕੜੇ ਕਿ ਦੋਦੇ ਵਾਲੇ ਤਕੜੇ ਆ, ਕਿਉਂਕਿ ਦਰਸ਼ਕ ਤੇ ਖਿਡਾਰੀਆਂ ਦਾ ਮੁਕਾਬਲਾ ਬਹੁਤ ਵੱਡੇ ਪੱਧਰ ਦੇ ਉੱਤੇ ਹੈ। ਅੱਜ ਹਰੀਕੇ ਕਲਾਂ ਦੀ ਇਸ ਐਕਟੀਵਿਟੀ ਪਿੰਡੇ ਜਰਗ ਦੇ ਆਗਮਨ ਦੇ ਉੱਤੇ ਪਿੰਡਾ ਜਰਗ ਵਿਸ਼ੇਸ਼ ਤੌਰ ਤੇ ਜੋ ਕਹਿੰਦੇ ਕਬੱਡੀ ਖਿਡਾਰੀ ਪਹੁੰਚਿਆ। ਅੱਜ ਕੱਲ੍ਹ ਕਹਿੰਦੇ ਪੰਜਾਬ ਦੇ ਬੱਚਿਆਂ ਨੂੰ ਮੋਟੀਵੇਸ਼ਨ ਕਰ ਰਿਹਾ ਹੈ, ਦੁਨੀਆ ਨੂੰ ਦੱਸ ਰਿਹਾ ਹੈ ਵੀ ਕਿੰਨਾ ਦਾ ਸਲੀਕਾ ਵਰਤਣਾ ਚਾਹੀਦਾ ਕਿ ਆਪਣੇ ਬੱਚੇ ਆਪਣੇ ਹੱਥਾਂ ਦੇ ਵਿੱਚ ਹੋਣ। ਅਸੀਂ ਧੰਨਵਾਦ ਕਰਦੇ ਹਾਂ ਇਹੋ ਜਿਹੇ ਪੰਜਾਬ ਦੇ ਪੁੱਤ ਘਰ ਘਰ ਪੈਦਾ ਹੋਣ ਤੇ ਪੰਜਾਬ ਦੁਬਾਰੇ ਪਹਿਲਾਂ ਵਾਲੀਆਂ ਲੀਹਾਂ ਦੇ ਉੱਤੇ ਆ ਜਾਏ। ਤੇ ਗੱਲ ਸੋਨੇ ਤੇ ਸੁਹਾਗੇ ਨਾਲ ਬਣਦੀ ਹੈ। ਪਰ ਸਾਹਮਣੇ ਜਿਹੜਾ ਮੈਂ ਦੇਖ ਰਿਹਾ ਨਾ, ਉਹ ਮੁਕਾਬਲਾ ਰੱਸਾ ਕਸੀ ਦਾ। ਜਿਹੜੇ ਕਹਿੰਦੇ ਐਡਾ ਵਿਹੜਾ ਪੱਟ ਸੁੱਟਿਆ ਜਦੋਂ ਖੇਡੀ ਹੋਵੇ ਕਬੱਡੀ ਦੀ, ਤੂੰ ਚੰਗਿਆ ਭਲਵਾਨਾਂ ਵਾਂਗੂ ਕਸਰ ਕੋਈ ਨਾ ਛੱਡੀ ਨੂੰ। ਵਾਹ, ਉਧਰਲੇ ਪਾਸੇ ਕਹਿੰਦੇ ਬੱਲੇ ਬੱਲੇ ਹੋਈ ਜਾਂਦੀ ਹੈ, ਤਾੜੀਆਂ ਮਾਰੀ ਜਾਂਦੇ ਬੱਲੀ ਬੱਲੀ, ਤਾੜੀਆਂ ਮਾਰਦੇ ਖੁੱਲ ਕੇ। ਨਾਲ ਕਹਿੰਦੇ ਜਸ਼ਨ ਸ਼ਰਮਾ ਜੀ, ਉਹ ਤਾੜੀਆਂ ਮਾਰੀ ਜਾਂਦੇ ਔਰ ਖੁੱਲ ਕੇ ਮਾਰੋ ਤਾੜੀਆਂ ਜਿਹੜੀਆਂ ਥੋੜੀਆਂ ਜਿਹੀਆਂ, ਕਿਉਂਕਿ ਪਤਾ ਲੱਗ ਜਾਏ ਯਾਦਗਾਰ ਭਰਾ ਸਾਡਾ ਕੈਨੇਡਾ ਛੱਡ ਕੇ ਇੱਥੇ ਆ ਗਿਆ ਤੇ ਕੁਝ ਲੋਕ ਕੈਨੇਡਾ।
ਲਓ ਵੀ ਮੁੰਡਿਆਂ ਨੇ ਬਹੁਤ ਮਿਹਨਤ ਕੀਤੀ ਆ, ਬਹੁਤ ਜ਼ੋਰ ਲਾਇਆ ਬਾਈ ਮੁੰਡਿਆਂ ਨੇ।
ਉਹ ਥੱਲੇ ਹੋ ਯਾਰ, ਓਏ ਥੱਲੇ ਹੋ ਬਾਈ ਯਾਰ, ਇਹ ਜਾਣਾ ਦਾ ਪਿੰਡ। ਥੱਲੇ ਹੋ ਜਾ, ਥੱਲੇ ਤਾਰ ਆ ਗਈ।
ਓਏ ਸੱਟ ਨਾ ਖਾ ਲਈ, ਸੱਟ ਨਾ ਖਾ ਲਈ ਬਾਈ।
ਸਾਹਮਣੇ ਖੜ ਕੇ ਨਿਆਰਾ ਅੱਗੇ ਦੌੜ ਕੇ ਮਗਰ ਤਕੜੇ।
ਹਾਂ।
ਬੋਲੇ।